ਸੂਰਾ ਸੋ ਪਹਿਚਾਨੀਆ ਜੋ ਲਰਾ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਗੋਦ ਵਿੱਚ ਬੈਠੇ, ਪਵਿੱਤਰ ਮਹਾਨ ਸ਼ਹੀਦਾਂ ਦੀ ਧਰਤੀ, ਜਿੱਥੋਂ ਇੱਕ ਸੁਨੇਹਾ ਗਿਆ ਜਦੋਂ ਮਨੁੱਖਤਾ ਦਾ ਘਾਣ ਹੋ ਰਿਹਾ ਸੀ, ਜਬਰ ਜਨਾਹ ਹੋ ਰਹੇ ਸੀ, ਪਸ਼ੂ ਪੰਛੀਆਂ ਤੱਕ ਵੀ ਮਾਰੇ ਜਾ ਰਹੇ ਸੀ, ਤਾਂ ਇੱਕ ਆਵਾਜ਼ ਬੁਲੰਦ ਹੋਈ Fatehgarh Sahib ਦੀ ਪਵਿੱਤਰ ਧਰਤੀ ਤੋਂ। ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਦਾਨੀ ਜਿਨ੍ਹਾਂ ਨੇ ਪੂਰਾ ਪਰਿਵਾਰ ਨਿਛਾਵਰ ਕਰਕੇ ਦੁੱਧ ਦਾ ਦਾਨ ਕੀਤਾ, ਬਾਬਾ ਮੋਤੀ ਰਾਮ ਮਹਿਰਾ ਜੀ, ਔਰ ਜਿਨ੍ਹਾਂ ਦੇ ਨਾਂ ਤੇ ਇਸ ਸਥਾਨ ਵਿੱਚ ਬੈਠੇ ਆ ਭਾਈ ਟੋਡਰ ਮੱਲ ਜੀ, ਉਹਨਾਂ ਦੇ ਨਾਂ ਤੇ ਦੀਵਾਨ ਹਾਲ ਬਣਿਆ। ਉਹ ਮਹਾਨ ਸ਼ਹੀਦ ਤੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਨ੍ਹਾਂ ਨੇ ਜ਼ੁਲਮ ਦਾ ਅੰਤ ਕਰਕੇ ਇਸੇ ਧਰਤੀ ਤੋਂ ਖਾਲਸਾ ਰਾਜ ਦਾ ਆਗਾਜ਼ ਕੀਤਾ, ਉਸ ਪਵਿੱਤਰ ਧਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਦਬ ਸਤਿਕਾਰ ਦੇ ਲਈ ਬੈਠੇ ਭਾਈ ਗੁਰਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਪ੍ਰੇਮ ਵਿੱਚ ਭਿੱਜ ਕੇ ਆਏ ਹੋਏ ਮੇਰੀਆਂ ਬਹੁਤ ਹੀ ਸਤਿਕਾਰਯੋਗ ਧੀਆਂ, ਭੈਣਾਂ, ਮਾਵਾਂ, ਸਮੂਹ ਸਿੱਖ ਸੰਗਤ, ਮਹਾਪੁਰਸ਼, ਵੱਖ-ਵੱਖ ਸਿਆਸੀ ਆਗੂ, ਕਿਸਾਨ ਆਗੂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਫੇਰ ਉਸ ਲਈ ਇਕੱਠੇ ਹੋਏ ਆ, ਵਿਸ਼ਵ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲਈ, ਜੋ ਪੂਰੀ ਮਨੁੱਖਤਾ ਦੇ ਗੁਰੂ ਨੇ, ਜਿਨ੍ਹਾਂ ਨੇ ਸਰਬ ਸਾਂਝੀਵਾਲਤਾ ਦੀ ਗੱਲ ਕਰਕੇ ਇਸ ਸੰਸਾਰ ਦੇ ਵਿੱਚ ਇੱਕ ਸੁਨੇਹਾ ਦਿੱਤਾ ਜਿਹੜਾ ਜ਼ਾਲਮ ਜ਼ੁਲਮ ਕਰਦਾ, ਪਾਪੀ ਪਾਪ ਕਰਦਾ, ਉਹਨੂੰ ਫਿਰ ਸਜ਼ਾ ਵੀ ਉਹੀ ਜਿਹੀ ਮਿਲਦੀ ਆ। ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ, ਫਿਰ ਉਹਦੇ ਪਾਪ ਉਹਨੂੰ ਲੈ ਡੁੱਬਦੇ ਨੇ। ਪਰ ਜਿੱਥੇ ਕਿਤੇ ਵੀ ਧਰਮ ਦੇ ਲਈ, ਮਨੁੱਖਤਾ ਦੇ ਲਈ ਕੋਈ ਵੀ ਆਵਾਜ਼ ਉਠਾਉਂਦਾ, ਉਹਦੀ ਜਿਹੜੀ ਆਵਾਜ਼ ਸਦੀਆਂ ਤੱਕ ਗੂੰਜਦੀ ਆ, ਉਹਦੇ ਜਿਹੜੀ ਸੋਚ ਆ ਉਹ ਰਹਿੰਦੀ ਦੁਨੀਆ ਤੱਕ ਰਹਿੰਦੀ ਆ। ਜਿਵੇਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਇੱਕ ਸੋਚ ਨੂੰ ਲੈ ਕੇ, ਇੱਕ ਆਪਣੇ ਗੁਰੂ ਦੇ ਅਦਬ ਸਤਿਕਾਰ ਨੂੰ ਲੈ ਕੇ ਟਾਵਰ ਤੇ ਚੜ੍ਹ ਕੇ ਬੈਠੇ ਨੇ। ਉਹਨਾਂ ਦਾ ਕੋਈ ਜ਼ਮੀਨ ਜਾਇਦਾਦ ਦਾ ਰੌਲਾ ਨਹੀਂ ਆ, ਉਹਨਾਂ ਦਾ ਕੋਈ ਇਹੋ ਜਿਹਾ ਰੌਲਾ ਨਹੀਂ ਜੋ ਉਹਨਾਂ ਦੇ ਪਰਿਵਾਰਕ ਤੌਰ ਤੇ ਹੋਵੇ, ਪਰ ਰੌਲਾ ਹੈ ਇੱਕੋ ਇੱਕ ਰੌਲਾ, ਉਹ ਰੌਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਕਿਉਂ ਹੋ ਰਹੀਆਂ ਨੇ। ਉਹੀ ਉਹ ਰੌਲਾ ਸਿੱਖ ਕੌਮ ਨੂੰ ਕਿਉਂ ਕੋਹ ਕੋਹ ਕੇ ਸ਼ਹੀਦ ਕੀਤਾ ਜਾਂਦਾ, ਕਿਉਂ ਸਿੱਖਾਂ ਦੇ ਦੁਸ਼ਮਣ ਬਣੇ ਹੋ, ਮਨੁੱਖਤਾ ਦੇ ਕਿਉਂ ਦੁਸ਼ਮਣ ਬਣੇ ਹੋ। ਇੱਕੋ ਇੱਕ ਮਕਸਦ ਆ ਕਿ ਸਰਬ ਸਾਂਝੀ ਵਾਲਤਾ ਦੀ ਗੱਲ ਹੋਵੇ, ਕਿਸੇ ਵੀ ਧਰਮ ਦੇ ਉੱਪਰ ਜ਼ੁਲਮ ਨਾ ਹੋਵੇ, ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਨਾ ਹੋਵੇ ਔਰ ਕਿਸੇ ਵੀ ਗਰੀਬ ਤੇ ਮਜ਼ਲੂਮ ਤੇ ਜ਼ੁਲਮ ਨਾ ਹੋਵੇ। ਇਹੀ ਰੌਲਾ ਉਹਨਾਂ ਦਾ। ਫਿਰ ਇਹਦੇ ਲਈ ਜਿਹੜੀਆਂ ਸਰਕਾਰਾਂ ਰਾਜ ਕਰਦੀਆਂ ਨੇ, ਰਾਜ ਦੀ ਤੇ ਗੱਦੀ ਤੇ ਬੈਠੀਆਂ ਨੇ, ਨਸ਼ਾ ਹੋ ਜਾਂਦਾ, ਪਾਪ ਕਰਦੀਆਂ ਨੇ, ਚੰਗੇ ਕਰਮਾਂ ਤੋਂ ਹਟਾ ਕੇ ਮਾੜੇ ਕਰਮਾਂ ਤੱਕ ਲਾਉਂਦੀਆਂ ਨੇ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਸਤਿਕਾਰ ਦੇ ਲਈ, ਸਮੁੱਚੇ ਧਰਮਾਂ ਦੇ ਗ੍ਰੰਥਾਂ ਦੇ ਅਦਬ ਸਤਿਕਾਰ ਦੇ ਲਈ ਕਾਨੂੰਨ ਬਣਾਉਣ ਦੀ ਗੱਲ ਆਈ ਆ, ਤਾਂ ਕਮੇਟੀਆਂ ਬਣਨ ਲੱਗੀਆਂ ਨੇ, ਰਾਏ ਲਿੱਤੀ ਜਾ ਰਹੀ ਆ। ਪਰ ਜਦੋਂ ਮਨੁੱਖਤਾ ਨੂੰ ਮਾਰਨ ਵਾਲੇ ਕਾਨੂੰਨ, ਕਿਸਾਨਾਂ ਨੂੰ ਮਾਰਨ ਵਾਲੇ ਕਾਨੂੰਨ, ਮਜ਼ਦੂਰ ਨੂੰ ਮਾਰਨ ਵਾਲਾ ਕਾਨੂੰਨ ਲਾਗੂ ਕਰਨਾ ਹੁੰਦਾ, ਕਿਸੇ ਦੀ ਰਾਏ ਲਈ ਨਹੀਂ ਲਈ ਨਹੀਂ ਲਈ ਜਾਂਦੀ। ਉਹ ਕਿਉਂ ਨਹੀਂ ਲਈ ਜਾਂਦੀ? ਕਿਉਂਕਿ ਇੱਕ ਮਨੁੱਖਤਾ ਨੂੰ ਮਾਰਨ ਵਾਲਾ ਘਾੜਾ ਘੜਿਆ ਜਾਂਦਾ। ਇਹ ਕਾਨੂੰਨ ਜਿਹੜਾ ਇੱਕ ਚੰਗੀ ਸੇਧ ਦੇਣ ਵਾਸਤੇ ਆ, ਜਿਹੜਾ ਇੱਕ ਰਹਿੰਦੀ।
ਦੁਨੀਆ ਤੱਕ ਬਣਾਉਣ ਵਾਲਿਆਂ ਦਾ ਵੀ ਨਾਂ ਰਹੂਗਾ। ਪਰ ਉਸ ਪਾਸੇ ਨੂੰ ਕਿਉਂ ਨਹੀਂ ਤੁਰੇ? ਕਿਉਂਕਿ ਇਹਨਾਂ ਦੀ ਸੋਚ ਹੈ ਜਿਹੜੀ ਫਿਰਕਾ ਪ੍ਰਸਤੀ ਸੋਚ ਹੈ, ਜਿਵੇਂ ਬਾਬਰ ਦੀ ਫਿਰਕਾ ਪ੍ਰਸਤੀ ਸੋਚ ਸੀ, ਜਿਵੇਂ ਔਰੰਗਜ਼ੇਬ ਦੀ ਫਿਰਕਾ ਪ੍ਰਸਤੀ ਸੋਚ ਸੀ, ਜਹਾਂਗੀਰ ਦੀ, ਉਹੀ ਉਹ ਸੋਚ। ਤੇ ਜਿਹੜੇ ਅੱਜ ਉਸ ਗੱਦੀ ਤੇ ਬੈਠੇ ਨੇ, ਉਹਨਾਂ ਦੀ ਵੀ ਉਹੀ ਸੋਚ ਹੈ। ਪਰ ਇਤਿਹਾਸ ਤੋਂ ਸਮਝ ਲੈਣਾ ਚਾਹੀਦਾ, ਜਿਹੜੇ ਉਸ ਪਾਪੀਆਂ ਨੇ ਜ਼ੁਲਮ ਕੀਤਾ, ਮਨੁੱਖਤਾ ਦਾ ਘਾਣ ਕੀਤਾ, ਉਹਨਾਂ ਦਾ ਕੱਖ ਨਹੀਂ ਰਿਹਾ। ਤੇ ਜਿਨ੍ਹਾਂ ਤੇ ਜ਼ੁਲਮ ਹੋਇਆ, ਉਹ ਅੱਜ ਵੀ ਉਹਨਾਂ ਦੇ ਨਾਮ ਗੂੰਜਦੇ ਨੇ ਤੇ ਰਹਿੰਦੀ ਦੁਨੀਆ ਤੱਕ ਗੂੰਜਦੇ ਰਹਿਣਗੇ। ਇਹ ਉਹਨਾਂ ਨੂੰ ਸਬਕ ਸਿੱਖਣ ਦੀ ਲੋੜ ਹੈ। ਅੰਤ ਇਹਨਾਂ ਦਾ ਵੀ ਇਹੋ ਜਿਹਾ ਹੋਊਗਾ, ਜੇਕਰ ਇਹਨਾਂ ਨੇ ਮਨੁੱਖਤਾ ਦਾ ਭਲਾ ਨਾ ਕੀਤਾ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਸਤਿਕਾਰ ਦਾ ਕਾਨੂੰਨ ਨਾ ਬਣਾਇਆ, ਤਾਂ ਇਹਨਾਂ ਦਾ ਵੀ ਕੱਖ ਨਹੀਂ ਰਹਿਣਾ। ਇਸ ਲਈ ਸਬਕ ਸਿੱਖਣਾ ਚਾਹੀਦਾ। ਕੌਮ ਦੇ ਜਰਨੈਲ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਦੋ ਮਹੀਨਿਆਂ ਤੋਂ ਜਿਹੜਾ ਜਲੰਧਰ ਹਸਪਤਾਲ ਵਿੱਚ ਜੇਰੇ ਇਲਾਜ ਨੇ, ਤਿੰਨ ਆਪਰੇਸ਼ਨ ਹੋਏ ਨੇ ਉਹਨਾਂ ਦੇ, ਕਿਉਂਕਿ ਉਹਨਾਂ ਦੇ ਉੱਪਰ ਬੜਾ ਤਸ਼ੱਦਦ ਕੀਤਾ ਸਰਕਾਰ ਨੇ। ਉੱਨੀ ਸੌ ਅਠੱਤਰ ਤੋਂ ਲੈ ਕੇ ਪਚਾਨਵੇਂ ਤੱਕ ਉਹਨਾਂ ਨੇ ਬੜਾ ਤਸ਼ੱਦਦ ਸਹਿਆ। ਇਸ ਲਈ ਉਹਨਾਂ ਨੇ ਵੀ ਸੰਗਤ ਦੇ ਵਿੱਚ ਮਾਫੀ ਵੀ ਮੰਗੀ ਆ ਤੇ ਆਪ ਜੀ ਕੋਲ ਬੇਨਤੀ ਵੀ ਕੀਤੀ ਆ ਕਿ ਸਾਰੇ ਆਪਾਂ ਇਹ ਸਾਥ ਦਈਏ ਜੋ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਸਤਿਕਾਰ ਲਈ ਤੇ ਸਾਰੇ ਧਰਮਾਂ ਦੇ ਸਤਿਕਾਰ ਲਈ ਇਹ ਮੋਰਚਾ ਲੱਗਿਆ ਭਾਈ ਗੁਰਜੀਤ ਸਿੰਘ ਜੀ ਖਾਲਸਾ ਜੀ ਦਾ, ਉਹਨਾਂ ਦਾ ਆਪਾਂ ਸਾਰੇ ਸਾਥ ਦਈਏ। ਉਸ ਜਰਨੈਲ ਦੀ ਵੀ ਸੰਗਤ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ। ਇੰਨਾ ਕੁਝ ਕਹਿੰਦੇ ਹੋਏ ਆਪ ਜੀ ਤੋਂ ਖਿਮਾ ਮੰਗਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।